ਆ ਬੇੜਾ ਵਾ ਇਹ ਬੇੜਾ ਜਦੋਂ ਝੋਨੇ ਜਾਂ ਕਣਕਾਂ ਦੀ ਆਪਣੇ ਫਸਲਾਂ ਜਿਹੜੀਆਂ ਪਰਲੇ ਬੰਨੇ ਪੱਕਦੀਆਂ ਵਾ ਇਹ ਬੇੜੇ ਦੇ ਥਰੂ ਆ ਜਾਂਦੀ ਆ ਕੰਬੈਨ ਜਾਂਦੀ ਆ ਟਰੈਕਟਰ ਜਾਂਦੇ ਆ ਟਰਾਲੇ ਜਾਂਦੇ ਆ ਕੋਈ ਨਾਰੀਅਲ ਵੀ ਵੀਰ ਭਰਾ ਚੜਾ ਕੇ ਗਿਆ ਵਾ ਨਾਰੀਅਲ ਉਹ ਮੈਂ ਐ ਨਾਰੀਅਲ ਅਕਾ ਸਾਡਾ ਕਹਿੰਦਾ ਕਿ ਹਾਸ਼ਮ ਚ ਫੜਾ ਦਿਆ ਕਰੋ ਤੇ ਐਵੇਂ ਤੁਸੀਂ ਖੇਚਲ ਕਰਦੇ ਜੀ ਇਹ ਤੇ ਬਾਬਾ ਜੀ ਕੀ ਸਾ ਪਾਣੀ ਦਾ ਕੀ ਕੀ ਲੈਵਲ ਅੱਜ ਦੱਸ ਸਕਦੇ ਸਾਨੂੰ ਅੱਜ ਤਾਂ ਪਾਣੀ ਥੱਲੇ ਯਾਰ ਜਿਤਨੀ ਤਾਂ ਹੈਗਾ ਅੱਛਾ ਅੱਜ ਘਟਿਆ ਵਾ ਕੀ ਪਾਣੀ ਪਹਿਲਾਂ ਤਾਂ ਬਹੁਤ ਉਹ ਤਾਂ ਉਛਲ ਗਿਆ ਦਰਿਆ ਸਾਰਾ ਠਾਸੀ ਵਾਲੇ ਜਿੰਨਾ ਪਾਣੀ ਨਹੀਂ ਆਇਆ ਤੇ ਅੱਛਾ ਇਹ ਜਿਹੜਾ 21 ਚ ਆਇਆ ਜਿਹੜਾ ਹੋਣਾ ਹੈ 2-3 ਸਾਲ ਪਹਿਲਾਂ ਪਰ ਉਹ ਇੰਨਾ ਜ਼ਿਆਦਾ ਨਹੀਂ ਹੋ ਥੱਲੇ ਰਹਿ ਗਿਆ ਉਹ ਆ ਥੱਲੇ ਰਹਿ ਗਿਆ ਠਾਸੀ ਵਾਲਾ ਸਭ 58 ਵਾਲਾ 88 ਵਾਲਾ ਹੀ 88 ਵਾਲਾ ਸਭ ਤੋਂ ਜ਼ਿਆਦਾ ਹੀ ਹਾਂ ਜੀ ਸਾਰੀ ਵੀਰਾਂ ਨੂੰ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਸਾਂਜੀ ਆ ਜਿਹੜਾ ਪਿੰਡ ਤੁਸੀਂ ਦੇਖ ਰਹੇ ਹੋ ਜੋ ਸਾਹਮਣੇ ਪਿੰਡ ਇੱਕ ਮੋਹ ਪਿੰਡ ਵਾ ਦਰਿਆ ਦੇ ਅਖੀਰਲਾ ਪਿੰਡ ਵਾ ਅਗਲੇ ਬੰਨੇ ਤੁਸੀਂ ਦੇਖ ਸਕਦੇ ਕੋਈ ਤੁਹਾਨੂੰ ਰੁੱਖ ਨਹੀਂ ਦਿਖ ਕਿਉਂਕਿ ਇੱਥੇ ਅਗਲੇ ਬੰਨੇ ਮਾਂਡੀ ਮਾਂਡਿਆ ਦਰਿਆਇ ਦਰਿਆ ਵਾ ਸੰਗਮ ਸ਼ੁਰੂ ਹੋ ਜਾਂਦਾ ਵਾ ਤੇ ਸਤਲੁਜ ਦਾ ਤੇ ਬਿਆਸ ਦਾ ਸੰਗਮ ਆ ਇੱਥੇ ਮੈਂ ਤੁਹਾਨੂੰ ਅੱਜ ਲੈ ਕੇ ਚੱਲਿਆ ਵਾਂ ਤੇ ਤੁਹਾਨੂੰ ਦਿਖਾਉਣਾ ਵਾ ਕਿ ਪਾਣੀ ਦਾ ਜਿਹੜਾ ਲੈਵਲ ਵਾ ਉਹ ਕਿੰਨਾ ਕਿ ਵਧਿਆ ਵਾ ਜਾਂ ਜਿੰਨਾ ਘਟਿਆ ਵਾ ਆ ਮੇਰੇ ਲਾਗੇ ਪਿੰਡ ਦੇ ਬਜ਼ੁਰਗ ਵੀ ਹੈਗੇ ਆ ਮੈਂ ਉਹਨਾਂ ਨਾਲ ਵੀ ਤੁਹਾਨੂੰ ਥੋੜੀ ਗੱਲ ਕਰਾਉਣਾ ਵਾ ਤੇ ਉਹਨਾਂ ਨੂੰ ਪੁੱਛ ਰਾਵਾਂਗੇ ਬਾਬਾ ਜੀ ਪਾਣੀ ਕਿੰਨਾ ਕਿ ਚੜਿਆ ਕਿੰਨਾ ਕਿ ਘਟਿਆ ਤੇ ਆਹ ਮੈਂ ਤੁਹਾਨੂੰ ਲੈ ਕੇ ਚੱਲਦਾ ਵਾਂ ਹੋਰ ਬਾਬਾ ਜੀ ਠੀਕ ਠਾਕ ਏ ਠੀਕ ਠਾਕ ਸੇ ਤਾਂ ਐ ਬਾਬਾ ਜੀ ਅਮਜਾ ਚੱਲ ਰਿਹਾ ਤੇ ਆ ਸਾਹਮਣੇ ਵੇਖੋ ਕੰਡੇ ਦੇ ਪਿੰਡ ਵਸਦਾ ਤੇ ਨਾਲ ਹੀ ਅਗਲੇ ਬਨੇ ਦਰਿਆ ਸ਼ੁਰੂ ਹੋ ਜਾਂਦਾ ਜੀ ਤੇ ਹੋਰ ਬਾਬਾ ਜੀ ਠੀਕ ਠਾਕ ਸੇ ਤਾਂ ਚਲੋ ਵਧੀਆ ਚਾਹੀਦੇ ਵਾਗਰੂ ਮੇਰੀ ਕਰੇ ਤੇ ਬਾਬਾ ਜੀ ਕੀ ਸਸ ਪਾਣੀ ਦਾ ਕੀ ਕੀ ਲੈਵਲ ਅੱਜ ਦੱਸ ਸਕਦੇ ਸਾਨੂੰ ਅੱਜ ਤਾਂ ਪਾਣੀ ਖੱਲੇ ਯਾਰ ਜਿਤਨੀ ਤਾਂ ਹੈਗਾ ਅੱਛਾ ਅੱਜ ਘਟਿਆ ਵਾ ਗਿਆ ਪਾਣੀ ਪਹਿਲਾਂ ਤਾਂ ਬਹੁਤ ਉੱਚਾ ਉੱਚਾ ਉੱਛਲ ਗਿਆ ਦਰਿਆ ਸਾਰਾ ਅੱਛਾ ਅੱਛਾ ਕਿੱਥੋਂ ਤੱਕ ਆ ਗਿਆ ਪਾਣੀ ਆ ਪਾਣੀ ਮਤਲਬ ਕੰਡੇ ਤੋਂ ਉਛਲ ਪਿਆ ਹੈ ਅੱਛਾ ਕੰਡੇ ਤੋਂ ਉਛਲ ਪਿਆ ਜਿਹੜੇ ਆ ਸਾਹਮਣੇ ਦਿਦੇ ਪਏ ਆ ਆ ਜਿਹੜੇ ਹਰੇ ਜੇ ਕਰੀ ਦੇ ਪਏ ਇਹ ਡੁੱਬ ਗਏ ਕਿ ਕਿਦਾਂ ਨਹੀਂ ਨਹੀਂ ਕਰੀ ਇਧਰ ਵਾਲੇ ਨਹੀਂ ਡੁੱਬੇ ਜਿੱਦਾਂ ਉਹ ਪਾਰ ਛੋਣਾ ਦੱਸਦਾ ਉਹਦੇ ਵਿੱਚ ਪਾਣੀ ਜਾਣ ਲੱਗਾ ਉਹ ਜਿੱਥੇ ਰੁਖਵਾ ਹਾਂ ਡੁੱਬਾ ਨਹੀਂ ਹੁੰਦਾ ਅੱਛਾ ਮਤਲਬ ਪਾਣੀ ਪਾਣੀ ਦੇ ਹਾਲਾ ਪਿਆ ਹਾਂਜੀ ਨਹੀਂ ਦੀ ਫਿਰ ਗਿਆ ਅੱਛਾ ਵੀ ਜੇ ਕਰੀ ਫਿਰ ਗਿਆ ਵਾ ਫਾਵੇ ਕਹੇ ਕੋਈ ਨਹੀਂ ਸਾਰਿਆਂ ਦੇ ਫਿਰ ਗਿਆ ਅੱਛਾ ਛੋਨੇ ਸਾਰਿਆਂ ਦੇ ਬਰਬਾਦ ਹੋ ਗਿਆ ਨਹੀਂ ਬਰਬਾਦ ਨਹੀਂ ਹੋਏ ਵਿੱਚੋਂ ਪਾਣੀ ਫਿਰ ਗਿਆ ਵਾ ਕੇ ਆ ਪਾਣੀ ਵੀ ਲੰਘ ਗਿਆ ਵੀ ਜੀ ਕਰੀ ਨੰਗ ਆ ਕੇ ਲੀ ਮਿੱਟੀ ਗਲੀ ਅੜੀ ਨੋਪੀ ਰੁੜ ਕੇ ਆਈ ਉਸ ਤੋਂ ਹਾਂਜੀ ਉਹ ਚਿੱਟੀ ਜੀ ਜੰਮ ਜਾਣੀ ਉਹਨੇ ਖਰਾਬ ਕਰਨਾ ਅੱਛਾ ਮਿੱਟੀ ਆਉਂਦਾ ਨਾ ਪਾਣੀ ਮਿੱਟੀ ਵਾਲਾ ਪਾਣੀ ਜ਼ਿਆਦਾ ਆਉਂਦਾ ਤੇ ਹੁਣ ਕੋਈ ਅਪਡੇਟ ਕੋਈ ਮਿਲੀ ਪਏ ਤੁਹਾਨੂੰ ਤੁਸੀਂ ਕਿ ਦਰਿਆ ਦੇ ਕੰਡੇ ਤੇ ਰਹਿੰਦੇ ਹੋ ਦਰਿਆ ਲੈ ਕੇ ਵੀ ਨਹੀਂ ਪਾਣੀ ਆਉਂਦਾ ਤੇ ਮੀਂਹ ਦਾ ਹੀ ਆ ਬਰਸਾਦਾ ਹੀ ਆ ਪਾਣੀ ਅੱਛਾ ਬਰਸਾਦਾ ਪਾਣੀ ਆਪਣੀ ਨਿਕਲ ਗਿਆ ਤੇ ਚਲੋ ਵੱਟਣ ਦੇ ਜੋ ਨਹੀਂ ਮੇਰੇ ਤੁਹਾਡਾ ਵੀ ਹੈਗਾ ਇਧਰਲੀ ਸਾਈਡ 'ਚ ਨਾ ਸਾਡਾ ਇਧਰ ਥੱਲੇ ਆ ਇਧਰ ਆ ਬੜੀਆਂ ਸਾਡੀਆਂ ਅੱਛਾ ਜਿਹੜੀਆਂ ਇਧਰਲੀ ਸਾਈਡ ਪੈਣੀਆਂ ਵਾ ਅੱਛਾ ਅੱਛਾ ਆ ਚੰਬੇ ਦਾ ਏਰੀਆ ਸਾਰਾ ਇੱਥੋਂ ਸਾਡਾ ਪਿੰਡ ਚੱਲ ਪੈਂਦਾ ਇੱਥੋਂ ਟਾਹ ਨੂੰ ਹਾਂਜੀ ਆਹ ਦਜਾਂਦੀ ਆ ਬਈ ਇੱਥੋਂ ਛੱਡੀ ਤੇ ਜਦੋਂ ਬਾਬਾ ਜੀ 88 'ਚ ਪਾਣੀ ਆਇਆ ਸੀਗਾ ਜਾਂ 2021 'ਚ ਪਾਣੀ ਆਇਆ ਸੀ ਉਦੋਂ ਪਾਣੀ ਦਾ ਕਿੱਥੋਂ ਕਿ ਤੱਕ ਮਤਲਬ ਪਾਣੀ ਤਾਂ ਚੜਾਈ 88 ਵਾਲਾ ਪਾਣੀ ਵੀ ਇੱਥੇ ਆ ਗਿਆ ਸੀ ਆ ਜਿੱਥੇ ਆ ਸਾਹਮਣੇ ਆ ਥੱਲੇ ਇੱਥੇ ਆ ਗਿਆ ਅੱਛਾ ਹਾਂ ਅੱਛਾ ਇੱਥੇ ਪਾਣੀ ਆ ਗਿਆ 88 ਦੇ ਵਿੱਚ ਮਤਲਬ ਉਹ ਤੋਂ ਬਾਅਦ ਮਤਲਬ ਪਰੇ ਥੱਲੇ ਹੀ ਰਿਹਾ ਉਹ ਤੋਂ ਬਾਅਦ 88 ਵਾਲੇ ਤੋਂ ਬਾਅਦ 78 ਵਾਲੇ ਜੰਨਾ ਪੜੀ ਨਹੀਂ ਆਏ ਤੇ ਅੱਛਾ ਇਹ ਜਿਹੜਾ 21 ਚ ਆਇਆ ਇਹ ਜਿਹੜਾ ਹੋਣਾ ਹੈ 2-3 ਸਾਲ ਪਹਿਲਾਂ ਪਰ ਇਹਨਾਂ ਜ਼ਿਆਦਾ ਨਹੀਂ ਹੋ ਥੱਲੇ ਰਹਿ ਗਿਆ ਉਹ ਹਾਂ ਥੱਲੇ ਰਹਿ ਗਿਆ 88 ਵਾਲਾ ਸਭ ਸਭ ਜਿਹੜਾ 88 ਵਾਲਾ ਹੀ 88 ਵਾਲਾ ਸਭ ਤੋਂ ਜ਼ਿਆਦਾ ਹੀ ਹੈ ਆਪਣਾ ਪਿੰਡ ਹੈ ਹੋਈ ਜਿਹੜਾ ਸਾਹਮਣੇ ਆ ਕਮੋਟਾਏ ਵਾਲਾ ਅੱਛਾ ਕਮੋਟਾਏ ਵਾਲਾ ਹੀ ਆ ਚਲੋ ਵੈਗੁਰੂ ਮਿਹਰ ਕਰੇ ਅੱਗੇ ਕੀ ਹੁੰਦੇ ਲੱਗਣ ਵਾਲੀਆਂ ਬਾ ਲੱਗਣ ਵਾਲੀਆਂ ਰਹਿ ਗਈਆਂ ਲੱਗਣ ਵਾਲੀਆਂ ਰਹਿ ਗਈਆਂ ਹਜੇ ਪਨੀਰੀਆਂ ਲੱਗਣ ਵਾਲੀਆਂ ਰਹਿ ਗਈਆਂ ਹਨੇਰੇ ਵਿੱਚ ਚਾਰਿਆਂ ਦੇ ਇੰਨੂੰ ਪਾਇਆ ਹੋਵੇ ਹਾਂਜੀ ਅੱਛਾ ਟ੍ਰੇਨਰ ਲਾਇਆ ਇਧਰ ਆ ਪਾਰ ਵੀ ਜਿਨ੍ਹਾਂ ਦੇ ਲੋਕਾਂ ਦੇ ਹੈਗੇ ਸਾਂਸੋਂ ਦੇ ਨੁਕਸਾਨ ਹੋਣ ਬਜੇ ਬੱਬਾ ਉਹਨਾਂ ਦਾ ਡਾਕਸਰ ਹੋਣ ਤਾਂ ਬਜਾ ਕੁਛ ਉਹਨਾਂ ਚੋਨੇ ਡੁੱਬੇ ਵੀ ਹੈਗੇ ਆ ਹਾਂਜੀ ਕੋਈ ਮਤਲਬ ਬਜੇ ਆ ਕੁਛ ਡੁੱਬ ਗਏ ਆ ਅਲੀ ਇਹ ਜਿਨ੍ਹਾਂ ਚਿਰ ਪੱਕਦੇ ਨੇ ਉਹਨਾਂ ਕੋਈ ਯਕੀਨ ਨਹੀਂਗਾ ਉਹਨਾਂ ਚਿਰ ਕੋਈ ਯਕੀਨੀ ਹੈਗਾ ਹਨਾ ਘਰ ਆਉਣਾਗਾ ਨਹੀਂ ਆਉਣਾ ਅੱਛਾ ਵਾਈ ਗੁਰੂ ਚਲੋ ਮਿਹਰ ਕਰੇ ਹਨਾ ਹਾਂਜੀ ਪਿਛਲਾਨਣਗੇ ਸੌਂਦ ਤੇ ਭਾਦੋਂ ਅੱਛਾ ਪਾਣੀ ਹੌਣਾ ਆ ਸਕਦਾ ਵਾ ਜਦੋਂ ਮਰਜ਼ੀ ਪਿੱਛੋਂ ਖੋੜ ਸਕਦੇ ਆ ਵਾਈ ਗਰੂ ਚਲੋ ਵਾਈ ਗਰੂ ਮੇਰੀ ਕਰੇ ਅ ਅਰਦਾਸ ਵਾ ਤੇ ਮੈਂ ਨਾ ਵੀਡੀਓ ਬਣਾ ਕੇ ਪਾਈ ਸੀ ਕਿਤੇ ਲੋਕ ਸੰਗਤ ਕਹਿੰਦੀ ਕਿ ਸਾਨੂੰ ਦਿਖਾਓ ਹਾਲਾਤ ਦਿਖਾਓ ਤੇ ਦਰਿਆ ਦੇ ਕੀ ਹਾਲਾਤ ਵਾ ਸੰਗਤ ਜੀ ਹੁਣ ਮੈਂ ਤੁਹਾਨੂੰ ਨੀਚੇ ਲੈ ਕੇ ਜਾਣਾ ਦਰਿਆ ਦੇ ਕੰਢੇ ਪੂਰਾ ਲੈ ਕੇ ਜਾਣਾ ਵਾ ਇਹ ਸਨ ਇੱਥੋਂ ਦੇ ਲਾਗੂ ਦੇ ਜਿਹੜੇ ਦਰਿਆ ਤੇ ਕੰਢੇ ਪਿੰਡ ਵਸਦਾ ਵਾ ਜੇ ਕਮੋਟਾ ਵਾਲਾ ਉਥੋਂ ਦੇ ਜਿਹੜੇ ਸੁਨਿਕ ਸੀਗੇ ਉਹਨਾਂ ਦੱਸਿਆ ਪਈ ਕੱਲ ਜਿਹੜਾ ਸੀਗਾ 24 ਤਰੀਕ ਸੀਗੀ ਹਾਂਜੀ ਚਲੋ ਮੈਂ ਕਰਉਣਾ ਕਰ ਲਉ ਨਾਲ ਜੀ 24 ਜਿਹੜੀ ਜਲਾਈ ਸੀਗੀ ਉਸ ਦਿਨ ਪਾਣੀ ਦਾ ਜਿਹੜਾ ਲੈਵਲ ਸੀਗਾ ਉਹ ਥੋੜਾ ਜਿਆਦਾ ਸੀਗਾ ਤੇ ਅੱਜ 25 ਜੁਲਾਈ ਹੋ ਗਈ ਆ ਤੇ ਅੱਜ ਜਿਹੜਾ ਲੈਵਲ ਆ ਅੱਗੇ ਨਾਲੋਂ ਘਟਿਆ ਵਾ ਚਲੋ ਵਾਈ ਕਰੂ ਸ਼ਾਂਤੀ ਦੇਵੇ ਸੁੱਖ ਰੱਖੇ ਸਾਰੇ ਬੰਨੇ ਆ ਜਿਹੜੀ ਹੁਣ ਅਗਲੇ ਬੰਨੇ ਘਾਟੀ ਜਾ ਰਹੀ ਆ ਇਹ ਦਰਿਆ ਦੇ ਕੰਡੇ ਤੇ ਜਾ ਰਹੀ ਆ ਤੇ ਆ ਵੇਖੋ ਕਿ ਜਿਹੜੇ ਇਧਰਲੇ ਬੰਨੇ ਆ ਵੇਖੋ ਤੁਸੀਂ ਘਰ ਵੇਖ ਸਕਦੇ ਜੇ ਆ ਜਿਹੜੇ ਆ ਘਰ ਵਾ ਜਿਹੜਾ ਕੋਠਾ ਤੁਸੀਂ ਦੇਖ ਰਿਹਾ ਜੇ ਇਹ ਪੂਰਾ ਸਿਰੇ ਦੇ ਉੱਪਰ ਆ ਇਹਨਾਂ ਦੇ ਵਿਹੜੇ ਵੀ ਆ ਨਾ ਜਿਹੜੇ ਉਹ ਵੀ ਇਹਨਾਂ ਭੈਣ ਭਰਾਵਾਂ ਦੇ ਦਰਿਆ ਦੇ ਨਾਲ ਲੱਗਦੇ ਆ ਹਾਂਜੀ ਸਾਂਜੀ ਹੁਣ ਅਸੀਂ ਆ ਗਏ ਆ ਪੂਰਾ ਦਰਿਆ ਦੇ ਕੰਢੇ ਤੇ ਆ ਗਏ ਆ ਇੱਧਰ ਦੇਖੋ ਆ ਦਰਿਆ ਵਾ ਤੇ ਆ ਨਾਲ ਪਿੰਡ ਵਾ ਵੇਖੋ ਲੱਗੇ ਘਰ ਵਾ 100 ਮੀਟਰ ਦੀ ਦੂਰੀ ਵੀ ਨਹੀਂ ਹੈਗੀ ਤੇ ਕਈ ਘਰ ਐਵੇਂ ਦੇ ਹੈਗੇ ਆ ਜਿਹੜੇ ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਵਾ ਵੀ ਉਹਨਾਂ ਦੇ ਜਿਹੜੇ ਵਿਹੜੇ ਆ ਘਰ ਦੇ ਵਿਹੜੇ ਆ ਉਹ ਵੀ ਦਰਿਆ ਦੇ ਨਾਲ ਹੀ ਆ ਵਿਹੜਾ ਖਤਮ ਤੇ ਦਰਿਆ ਸ਼ੁਰੂ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਬਖਾਇਆ ਵਾ ਤੇ ਆ ਹੁਣ ਅਗਲੇ ਬੰਨੇ ਔਰ ਸਾਹਮਣੇ ਤੁਸੀਂ ਬੇੜਾ ਵੀ ਦੇਖ ਸਕਦੇ ਜੇ ਬੇੜਾ ਵਾ ਇਥੋਂ ਜਿਹੜੇ ਭੈਣ ਭਰਾ ਜਿਨ੍ਹਾਂ ਨੇ ਪਹਿਲੀਆਂ ਜੇ ਬੰਨੇ ਆ ਦਰਿਆ ਪਾਰ ਵਾ ਉਹ ਆਪਣੀਆਂ ਕੰਬਾਈਨਾਂ ਇਹਦੇ ਤੇ ਲੈ ਕੇ ਜਾਂਦੇ ਆ ਉਹ ਦੇਖੋ ਅਗਲੇ ਬੰਨੇ ਟਰੈਕਟਰ ਵੀ ਤੁਸੀਂ ਦੇਖ ਸਕਦੇ ਜਿਓ ਸਾਹਮਣੇ ਟਰੈਕਟਰ ਆ ਦਰਿਆ ਤੋਂ ਪਰਲੇ ਬੰਨੇ ਤੇ ਆ ਬੇੜੇ ਦੇ ਉੱਤੇ ਉਹਦੀ ਟਰੈਕਟਰ ਇਹ ਚੀਜ਼ਾਂ ਕਿਸਤੀਆਂ ਕਿਸੇ ਥਾਂ ਲਿਂਗਾਉਂਦੇ ਆ ਫਸਲ ਵੀ ਇਹਨਾਂ ਦੀ ਇਹਨਾਂ ਦੇ ਉੱਤੇ ਹੀ ਹੁੰਦੀ ਆ ਆ ਤੁਹਾਨੂੰ ਲਾਗੇ ਦਿਖਾਉਣਾ ਜਾ ਕੇ ਅਗਾਜ ਕੰਡੇ ਤੇ ਨਹੀਂ ਜਾਣਾ ਇਧਰ ਪਿੱਛੇ ਆ ਕੰਡੇ ਤੇ ਨਹੀਂ ਜਾਣਾ ਯਾਰ ਜਰ ਕੰਡੇ ਤੇ ਕਈ ਯਾਰ ਕਦੀ ਨਹੀਂ ਖੋਜਦਾ ਦਾ ਦਰਿਆ ਦੇ ਉੱਤੇ ਪਿੱਟੀ ਭੋਲੀ ਹੁੰਦੀ ਆ ਕੰਡੇ ਤੇ ਨਹੀਂ ਖਲੋਣਾ ਹੈ ਇਹੋ ਜਿਹਾ ਰਿਸਕ ਨਹੀਂ ਲੈਣਾ ਠੀਕ ਹੈ ਜੀ ਸਾਂਜੀ ਆ ਦਰਿਆ ਵਾ ਇਹ ਸੱਤ ਲੋਈ ਦਰਿਆ ਵਾ ਤੇ ਇਹ ਅਗਲੇ ਬੰਨੇ ਜਿਹੜੀ ਇਧਰਲੀ ਸਾਈਡ ਆ ਇਧਰਲੀ ਸਾਈਡ ਹਰੀਕੇ ਵਾਲਾ ਜਿਹੜਾ ਦੂਜਾ ਵਾ ਬੰਨਵਾ ਜਿਹੜਾ ਹਰੀਕੇ ਵਾਲਾ ਪੋਲ ਵਾ ਉਹ ਇਧਰਲੀ ਸਾਈਡ ਵਾਸਤੇ ਇਧਰਲੀ ਜਿਹੜੀ ਸਾਈਡ ਵਾ ਇਹ ਗੋਂਦਲ ਸਾਹਿਬ ਵਾਲੀ ਸਾਈਡ ਵਾ ਤੇ ਇਹ ਸੱਤ ਲੋਈ ਦਰਿਆ ਵਾ ਆ ਵੇਖੋ ਆ ਕਿੰਨਾ ਪਾਣੀ ਚੜਿਆ ਪਿਆ ਵਾ ਜਿਹੜਾ ਆ ਬੇੜਾ ਹੁੰਦਾ ਵਾ ਇਹ ਬੇੜਾ ਅੱਗੇ ਮੈਂ ਵੇਖਿਆ ਸੀਗਾ ਕਿ ਪਾਣੀ ਦੇ ਬਾਹਰ ਸੀਗਾ ਉੱਥੇ ਕਿਨਾਰੀਆਲ ਵੀ ਪਿਆ ਵਾ ਖਾਸ਼ ਹੋਵੇ ਖਨਾਰੀਆਲ ਠੀਕ ਹੈ ਜੀ ਤੇ ਆ ਪਾਣੀ ਜਿਹੜਾ ਪਾਣੀ ਦਾ ਲੈਵਲ ਆ ਆ ਤੁਹਾਨੂੰ ਦਿਖਾਣਾ ਵਾ ਵੀ ਆ ਕੇ ਲੈਵਲ ਸੀ ਉਹ ਤੁਸੀਂ ਸਾਹਮਣੇ ਦੇਖ ਰਹੇ ਜਿਹੋ ਆ ਜਿਹੜਾ ਲੱਗਾ ਵਾ ਪਾਣੀ ਦਾ ਲੈਵਲ ਆ ਉਹ ਸੀਗਾ ਕੱਲ ਉਹ ਲੈਵਲ ਸੀਗਾ ਪਾਣੀ ਦਾ ਜਿੱਥੇ ਪਾਣੀ ਦਾ ਚੜਿਆ ਖਾਸ਼ ਕੀ ਕਹਿੰਦੇ ਨੇ ਇਹਨੂੰ ਹਾਂਜੀ ਇਹਨੂੰ ਸੀਲਨ ਦੀ ਆ ਸੀਲ ਜੀ ਪਾਣੀ ਚੜੀ ਆ ਇੱਥੇ ਲੈਵਲ ਸੀ ਕੱਲ ਪਾਣੀ ਦੀ ਸੇਮ ਆ ਤੁਸੀਂ ਦੇਖ ਰਿਹਾ ਜੀ ਠੀਕ ਹੈ ਜੀ ਆਹ ਸਾਹਮਣੇ ਸੇਮ ਸੀਗੀ ਤੇ ਅੱਜ ਪਾਣੀ ਅੱਗੇ ਨਾਲੋਂ 3-3 4-4 ਫੁੱਟ ਅੱਗੇ ਨਾਲੋਂ ਘਟਿਆ ਵਾ ਚਲੋ ਵਾਗਰ ਮੇਰ ਕਰੇ ਹੈ ਆ ਵੀ ਆ ਸਾਰਾ ਥਾਂ ਗਿੱਲਾ ਵਾ ਆ ਵੀ ਖੋਬਾ ਹੋਇਆ ਪਿਆ ਵਾ ਇੱਥੇ ਤੱਕ ਪਾਣੀ ਚੜਾਇਆ ਸੀਗਾ ਠੀਕ ਹੈ ਜੀ ਇੱਥੇ ਤੱਕ ਪਾਣੀ ਚੜਾਇਆ ਸੀਗਾ ਤੇ ਹੁਣ ਪਾਣੀ ਘਟਿਆ ਵਾ ਆ ਤੁਹਾਨੂੰ ਇਧਰਲੇ ਬਨੇ ਵੀ ਦਿਖਾਣਾ ਠਾਏ ਤੋਂ ਵੀ ਦਿਖਾਣਾ ਪਾਣੀ ਦਾ ਇੱਥੋਂ ਤੱਕ ਸੇਮ ਚੜੀ ਪਈ ਹੈ ਇੱਧਰ ਦੇਖੋ ਆ ਆ ਸੇਮ ਆ ਪਾਣੀ ਦੀ ਸਾਡੀ ਇੱਥੋਂ ਤੱਕ ਪਾਣੀ ਦੀ ਜਿਹੜੀ ਸੇਮ ਆ ਆ ਜੜੀ ਪਈ ਆ ਤੇ ਆ ਦਰਿਆ ਵਾ ਆ ਪਰਲੇ ਬੰਨੇ ਖੇਤੀਆਂ ਵੀ ਹੁੰਦੀਆਂ ਵਾ ਤੁਸੀਂ ਸਾਹਮਣੇ ਟਰੈਕਟਰ ਦੇਖ ਸਕਦੇ ਜੀ ਅਗਲੇ ਬੰਨੇ ਟਰੈਕਟਰ ਤੋਂ ਅਗਲੇ ਬੰਨੇ ਜਿਹੜੇ ਆ ਉਧਰ ਆਪਣੇ ਪੰਜਾਬੀ ਭਰਾਵਾਂ ਦੇ ਜਾਂ ਇਹ ਪਿੰਡ ਵਾਲਿਆਂ ਦੇ ਝੋਨੇ ਲੱਗੇ ਆ ਤੇ ਵਾਹਿਗੁਰੂ ਮਿਹਰ ਕਰੇ ਦੱਸਦੇ ਆ ਵੀ ਇੱਕ ਰੀ ਝੋਨਿਆਂ ਦੇ ਪਾਣੀ ਵਿੱਚੋਂ ਦੀ ਇੱਕ ਰੀ ਲੰਘ ਚੁੱਕਾ ਵਾ ਤੇ ਇਹ ਦਰਿਆ ਦਾ ਲੈਵਲ ਆ ਵੇਖੋ ਪਾਣੀ ਕਿੰਨਾ ਤੇਜ਼ ਆ ਰਿਹਾ ਵਾ ਤੁਹਾਨੂੰ ਪਾਣੀ ਮੈਂ ਦਿਖਾਉਣਾ ਵਾ ਥੋੜਾ ਪਿੱਛੇ ਹੀ ਦਿਖਾਉਂਗਾ ਕਿਉਂਕਿ ਆ ਰਿਸਕ ਵਾ ਪਾਣੀ ਦੀ ਸਪੀਡ ਵੇਖੋ ਕਿੰਨੀ ਤੇਜ਼ ਹੈ ਜੀ ਠ ਜਾਰੀ ਸਪੀਡ ਤੋਂ ਪਤਾ ਲੱਗੂ ਕਿ ਜਨੋਂ ਵਿੱਚੋਂ ਪਾਣੀ ਦੇ ਵਿੱਚ ਕੁਝ ਰੁੜ ਕੇ ਆਉਂਦਾ ਆ ਕੋਈ ਗਪਾਲੀ ਰੁੜ ਕੇ ਹੁੰਦੀ ਹੋਈ ਕੋਈ ਚੀਜ਼ ਰੁੜ ਕੇ ਹੁੰਦੀ ਫਿਰ ਸਪੀਡ ਦਾ ਜ਼ਿਆਦਾ ਪਤਾ ਲੱਗਦਾ ਜੀ ਔਰ ਵੀ ਕੋਈ ਪੱਤੇ ਜੀ ਰੁੜ ਕੇ ਆਉਣ ਵੀ ਡਿਆ ਔਰ ਅਗਲੇ ਬੰਨੇ ਗੁਰਦਰਾ ਸਾਹਿਬ ਆ ਇਹ ਚੰਬਾ ਪਿੰਡ ਵਾ ਠੀਕ ਹੈ ਜੀ ਤੇ ਇਧਰ ਦੱਸ ਦਿਆ ਕਿ ਜਿਹੜਾ ਅਗਲੇ ਬੰਨੇ ਸਾਹਮਣੇ ਆ ਦਰਿਆ ਨਾਂਕੇ ਇਹਦੇ ਨਾਲ ਹੀ ਸultanpur Lodhi ਆ ਤੇ ਇਥੋਂ ਦੇ ਵਸਨੀਕ ਦੱਸਦੇ ਵੀ ਆ ਕਿ ਜਦੋਂ ਉੱਥੇ ਆ ਕੋਈ ਪ੍ਰੋਗਰਾਮ ਹੁੰਦਾ ਵਾ ਤੇ ਠਿਮੀ ਠਿਮੀ ਜੀ ਆਵਾਜ਼ ਵੀ ਧਲੀ ਸਾਈਡ ਹੁੰਦੀ ਆ ਉਧਰ ਗੁਰਦਾਰਾ ਸੁਲਤਾਨਪੁਰ ਲੋਧੀ ਆ ਜਿੱਥੇ ਬਾਬੇ ਨਾਨਕ ਨੇ 13-13 ਤੋਂ ਲਿਆ ਸੀਗਾ ਬਾਬੇ ਨਾਨਕ ਦੀ ਭੈਣ ਦਾ ਪਿੰਡ ਵਾ ਤੇ ਉਹ ਸਾਹਮਣੇ ਤੁਸੀਂ ਆ ਪਿੰਡ ਆ ਕਹਿੰਦੇ ਆ ਕਿ ਇਧਰਲੇ ਬਨੇ ਕਰਮੂ ਵਾਲਾ ਸਾਈਡ ਤੋਂ ਨਹੀਂ ਸਿਰਫ ਸਾਨੂੰ 8-10 ਕਿਲੋਮੀਟਰ ਹੀ ਪੈਂਦਾ ਵਾ 15 ਕਿਲੋਮੀਟਰ ਪੈਂਦਾ ਸ਼ਾਇਦ ਤੇ ਅਮਾਜੇ ਨੂੰ ਇਹ ਮਾਜੇ ਦਾ ਖੀਰਲਾ ਪਿੰਡ ਵਾ ਆ ਜਿਹੜਾ ਤੁਸੀਂ ਦੇਖ ਰਿਹਾ ਜੀ ਇਹ ਮਾਜੇ ਦਾ ਖੀਰਲਾ ਪਿੰਡ ਵਾ ਕਮੋਟਾਏ ਵਾਲਾ ਇਤੋਂ ਅਗਲੇ ਬਨੇ ਦਰਿਆਈ ਦਰਿਆ ਵਾ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਵਾ ਆ ਉਹ ਵੇਖੋ ਕੋਠੇ ਵੀ ਬਨੇ ਪਏ ਆ ਬੰਬੀਆਂ ਵਾਲੇ ਕੋਠੇ ਬਨੇ ਪਏ ਆ ਇਹ ਜਦੋਂ ਪਾਣੀ ਆਉਂਦਾ ਵਾ ਉਦੋਂ ਇਹਨਾਂ ਦੇ ਕਹਿੰਦੇ ਆ ਕਿ ਪਾਣੀ ਦੇ ਵਿੱਚ ਪੂਰੇ ਟੱਕੇ ਜਾਂਦੇ ਇਹਨਾਂ ਦਾ ਪਤਾ ਨਹੀਂ ਲੱਗਦਾ ਉਹ ਜਿਹੜਾ ਰੁੱਖ ਵਾ ਅਗਲੇ ਬੰਨੇ ਇਹ ਦਰਿਆ ਤੋਂ ਅਗਲੇ ਬੰਨੇ ਤੇ ਆ ਤੁਹਾਨੂੰ ਇੱਕ ਕੰਡੀਸ਼ਨ ਦਿਖਾਤੀ ਆ ਬੇੜਾ ਵਾ ਇਹ ਬੇੜਾ ਜਦੋਂ ਝੋਨੇ ਜਾਂ ਕਣਕਾਂ ਦੀ ਆਪਣੇ ਫਸਲਾਂ ਜਿਹੜੀਆਂ ਪਰਲੇ ਬੰਨੇ ਪੱਕਦੀਆਂ ਵਾ ਇਹ ਬੇੜੇ ਦੇ ਥਰੂ ਆ ਜਾਂਦੀ ਆ ਕੰਬਾਈਨ ਜਾਂਦੀ ਆ ਟਰੈਕਟਰ ਜਾਂਦੇ ਆ ਟਰਾਲੇ ਜਾਂਦੇ ਆ ਇਹ ਬੇੜੇ ਦੇ ਉੱਤੋਂ ਦੀ ਜਾਂਦੇ ਆ ਤੇ ਫਿਰ ਅਗਲੇ ਬੰਨੇ ਮਲਾਹ ਜਿਹੜਾ ਅਗਲੇ ਬੰਨੇ ਲੈ ਕੇ ਜਾਂਦਾ ਵਾ ਤੇ ਉੱਥੇ ਬੰਨੇ ਟਰੈਕਟਰ ਜਿਹੜਾ ਉਹ ਪਹੁੰਚਿਆ ਵਾ ਉਹ ਵੀ ਇਸ ਬੇੜੇ ਦੇ ਥਰੂ ਪਹੁੰਚਿਆ ਵਾ ਤੇ ਮੈਂ ਤੁਹਾਨੂੰ ਦੱਸ ਦਵਾ ਕਿ ਇਸ ਪਿੰਡ ਦੇ ਜਿਹੜੇ ਬਹੁਤੇ ਜਿਆਦੇ ਭੈਣ ਭਰਾ ਵਾ ਜਿਹੜੇ ਵੀਰ ਵਾ ਉਹ ਥਾੜੀ ਜਿਆਦੇ ਤਾਰੂ ਹੁੰਦੇ ਆ ਠੀਕ ਹੈ ਜੀ ਕਿਉਂਕਿ ਉਹਨਾਂ ਦਾ ਜਿਆਦਾ ਕੰਮ ਜਿਆਦਾ ਇਹਨਾਂ ਦੇ ਲੋਕਾਂ ਦਾ ਕੰਮ ਜਿਹੜਾ ਮੱਝਾਂ ਪਾਲਕ ਦਾ ਜਿਆਦਾ ਕੰਮ ਆ ਇਹ ਵੀਰਪਾ ਕਿਉਂਕਿ ਇੱਥੇ ਤੁਹਾਨੂੰ ਪਤਾ ਹੈ ਹਰਿਆ ਜਿਆਦਾ ਵਾ ਮੱਝਾਂ ਦੀ ਖੇਤ ਮਤਲਬ ਕਿਹੜਾ ਵਾ ਪਚਾਰਾ ਬਹੁਤ ਜਿਆਦਾ ਵਾ ਕਿਉਂਕਿ ਇਧਰ ਪੈਲੀਆਂ ਘੱਟ ਵਾ ਤੇ ਜਿਆਦਾ ਜਕਰੀਰ ਕਰੂ ਦੇ ਦੂਜੇ ਜਿਆਦੇ ਆ ਹੈ ਆ ਵੇਖੋ ਪਾਣੀ ਦੀ ਸਪੀਡ ਆਹ ਵੇਖੋ ਜਾਣਦੇ ਆ ਜਿਹੜਾ ਵਿੱਚ ਕੁਝ ਡਿੱੜਦਾ ਜਾਂਦਾ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ ਇਹ ਦਰਿਆ ਬਹੁਤ ਜ਼ਿਆਦਾ ਡੂੰਘਾ ਦਰਿਆ ਵਾ ਇੱਥੇ ਇੱਥੇ ਕੰਬਾਈਨ ਮਤਲਬ ਕਿ ਮੇਰੇ ਸਾਹ ਨਾਲ ਕੋਈ ਜ਼ਿਆਦਾ ਨਹੀਂ ਤਾਂ ਕੋਈ 50 50 60 60 ਫੁੱਟ ਪਾਣੀ ਹੋਊਗਾ ਜੋ ਮੇਰਾ ਆਈਡੀਆ ਵਾ ਹੋ ਸਾਰਾ ਜ਼ਿਆਦਾ ਪਾਣੀ ਹੋਵੇ ਪਰ ਜ਼ਿਆਦਾ ਪਾਣੀ ਹੋਊਗਾ 100 100 ਫੁੱਟ ਹੋ ਸਕਦਾ ਵਾ ਹਾਂ ਆ ਵੇਖੋ ਮੱਝਾਂ ਵੀ ਆ ਵੀਰਾਂ ਦੀਆਂ ਮੱਝਾਂ ਵੀ ਆ ਮੱਝਾਂ ਚੜ ਕੇ ਆਉਣ ਡੀਆਂ ਵਾ ਤੇ ਇਹ ਬੜੀਆਂ ਸਿਆਣੀਆਂ ਦੱਸਦੇ ਆ ਕਿ ਜਿਹੜਾ ਥਾੜੀਏ ਵੀਰ ਭਰਾਵਾ ਇਹਨਾਂ ਦੇ ਮੱਝਾਂ ਵੀ ਨਾ ਸਿਆਣੀਆਂ ਹੁੰਦੀਆਂ ਵਾਂ ਕਿ ਆਪੇ ਪਰਲੇ ਬਨੇ ਚੱਲ ਜਾਂਦੀਆਂ ਵਾਂ ਤੇ ਆਪੇ ਚਾਰਾ ਚੁਰਾ ਖਾ ਕੇ ਪਾਣੀ ਪੀ ਕੇ ਤੇ ਆਪੇ ਆ ਜਾਂਦੀਆਂ ਵੇਖੋ ਦਰਿਆ ਦੇ ਵਿੱਚ ਮੱਝਾਂ ਵੱੜ ਰਹੀਆਂ ਵਾਂ ਸੱਤ ਲੋ ਦਰਿਆ ਦੇ ਵਿੱਚ ਮੱਝਾਂ ਵੱੜ ਰਹੀਆਂ ਵੇਖੋ ਤੇ ਇਹ ਰੱਬ ਦੀ ਇੱਕ ਹੈਗੀ ਅਕਲਾਈ ਆ ਕਿ ਮੱਝ ਇਹ ਡੁੱਬਦੀ ਨਹੀਂ ਆਂ ਤਰਦੀ ਆਂ ਵਾ ਜਹਾਜ਼ ਕਿਤੇ ਜ਼ਿਆਦਾ ਵਹਾਵ ਹੋਵੇ ਉਹ ਵੱਖਰੀ ਗੱਲ ਆ ਪਰ ਅਰਦਾਸ ਕਰਿਓ ਕਿ ਹਰ ਕਿਸੇ ਦਾ ਭਲਾ ਹੀ ਹੋਵੇ ਤੇ ਵੀਰ ਭਰਾ ਮੈਨੂੰ ਲੱਗਦਾ ਇਧਰੋਂ ਕੋਈ ਆ ਰਿਹਾ ਵਾ ਹਾਂ ਟੱਲ ਖੜਕੰਡਿਆ ਵਾ ਜਨਵਾਰਾਂ ਦਾ ਤੇ ਇਹ ਉਹ ਬਾਬਾ ਜੀ ਜਿਹਦੀ ਵੀਡੀਓ ਅਸੀਂ ਕਰਕੇ ਆਏ ਸੀਗੇ ਆਹ ਵੇਖੋ ਤੇ ਮੱਜਾ ਕਿ ਸਾਰੀਆਂ ਇਧਰਲੇ ਬੰਦੇ ਨ ਆ ਰਹੀਆਂ ਇਧਰਲੇ ਲੋਕ ਮੱਝਾਂ ਕਿਉਂ ਜਾਂਦੀਆਂ ਰੱਖਦੇ ਆ ਕਿਉਂਕਿ ਪਾਣੀ ਵੀ ਡੋਣਾ ਸੁੱਖਾ ਹੁੰਦਾ ਵਾ ਮੱਝਾਂ ਨੂੰ ਨਿਵਾਉਣਾ ਸੁੱਖਾ ਹੁੰਦਾ ਵਾ ਫੇਰ ਇਧਰਲੇ ਬੰਨੇ ਕਾਫੂਸ ਬਹੁਤ ਜ਼ਿਆਦਾ ਹੁੰਦਾ ਵਾ ਇਸ ਕਰਕੇ ਮੱਝਾਂ ਦੀ ਜਿਹੜੀ ਹੁੰਦਾ ਮੱਝਾਂ ਦਾ ਪਾਲਣ ਡੇਰੀ ਫਾਰਮਿੰਗ ਜ਼ਿਆਦੀ ਹੁੰਦੀ ਇਧਰਲੇ ਸਾਈਡ ਦੇ ਵਿੱਚ ਤੇ ਚਲੋ ਵਾਗਰੂ ਮੇਰ ਕਰੇ ਤੇ ਆਹ ਹੈ ਕਿਹੜੀ ਲੱਕੜ ਆ ਅਲਕੜਾ ਆ ਸਵਾਗ ਆ ਜਾਵਾ ਅਲਕੜਾ ਠੀਕ ਆ ਆਵੇ ਆ ਮੈਂ ਜਾਵਾ ਆ ਕੋਈ ਨਾਰੀਅਲ ਵੀ ਵੀਰ ਭਰਾ ਚਰਾ ਕੇ ਗਿਆ ਵਾ ਨਾਰੀਅਲ ਉਹ ਮੈਂ ਐ ਨਾਰੀਅਲੇ ਆਕਾ ਸਾਡਾ ਕਹਿੰਦਾ ਕਿ ਹਾਸ਼ਮ ਚ ਫੜਾ ਦੇਆ ਕਰੋ ਇਹ ਆਵੇ ਤੁਸੀਂ ਖੇਚਲ ਕਰਦੇ ਜੀ ਤੇ ਆ ਤੂੰ ਬੱਤੀਆਂ ਵੀ ਕਿੰਨਾਂ ਨੇ ਰੱਖੀਆਂ ਭਰਾਵਾ ਆ ਵੀ ਤੇਰਾ ਸੋਕ ਹੀ ਗਿਆ ਕਿਹੜਾ ਇਹ ਨਾਰੀਅਲ ਉਹ ਜ਼ਰਾ ਸੋਕ ਆ ਵੇ ਲਪ ਪਰ ਨਾਰੀਅਲ ਤੇ ਵੇਲੋ ਓਏ ਇਹਦੇ ਪੰਨ ਲਾ ਆ ਬਾਪੂ ਉਤੇ ਮੱਝਾਂ ਚਾਰਨ ਡਿਆ ਵਾ ਹਾਂ ਇੱਕ ਹੋਤੀ ਮਤਲਬ ਨੇ ਕਪੋਸ਼ਿਤ ਹੋ ਗਿਆ ਹਾਂ ਠੀਕ ਹੈ ਜੀ ਹੁਣ ਤੁਹਾਨੂੰ ਮੈਂ ਦੂਜੇ ਬਨੇ ਲੈ ਕੇ ਜਾਣਾ ਵਾ ਤੇ ਸਮਝਦੀ ਤੇ ਆਉ ਬਨੇ ਰਿਓ ਮੇਰੇ ਨਾਲ ਹਾਂ